ਹਾਂਜੀ।
ਹਾਂਜੀ, ਓਕੇ। ਤੁਸੀਂ ਗੱਲ ਕਰਦੇ ਸੀਗੇ ਥਰਡ ਜੈਂਡਰ ਦੀ। ਸੋ ਮੈਂ ਬੀਇੰਗ ਥਰਡ ਜੈਂਡਰ, ਜਿਹੜੇ ਪਿਓਰ ਮਹਾਨ ਤੌਰ ਕਿੰਨਰ ਹੁੰਦੇ ਆ, ਸੋ ਮੈਂ ਉਹਨਾਂ ਚੋਂ ਇੱਕ ਆ। ਤੇ ਪੰਜਾਬ 'ਚ ਇੰਨਾ ਸਟਰਗਲ ਕਰਨ ਤੋਂ ਬਾਅਦ ਪਿਛਲੇ 8 ਸਾਲਾਂ ਤੋਂ ਮੈਂ ਯੂਕੇ ਦੇ ਵਿੱਚ ਆ।
ਹੂੰ ਹੂੰ
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਆਪਣੀ ਜਿਹੜੇ ਪੰਜਾਬੀ ਕਮਿਊਨਿਟੀ ਆ, ਇਹਨਾਂ ਨੂੰ ਇਹੀ ਚੀਜ਼ ਨਹੀਂ ਪਤਾ ਹੈਗੀ ਕਿ ਜਿਹੜੇ ਥਰਡ ਜੈਂਡਰ ਆ ਉਹ ਹੈ ਕੀ ਨੂੰ ਐਕਚੁਅਲ। ਕੋਈ ਕਹਿੰਦਾ ਇਹਨਾਂ ਦੇ ਬੱਚੇਦਾਨੀ ਨਹੀਂ ਹੁੰਦੀ ਹੈਗੀ, ਕੋਈ ਕਹਿੰਦਾ ਕਿ ਇਹਨਾਂ ਦੇ ਕੋਈ ਜਿਹੜੇ ਪ੍ਰਾਈਵੇਟ ਪਾਰਟਸ ਆ ਉਹ ਇਨਲਾਰਜ ਨਹੀਂ ਹੁੰਦੇ ਹੈਗੇ।
ਹੂੰ
ਸੋ ਬੀਇੰਗ ਅ ਥਰਡ ਜੈਂਡਰ, ਇਸ ਚੀਜ਼ ਤੇ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦੇਣਾ ਚਾਹੁੰਦੀ ਆ ਕਿ ਮੇਰੇ ਜਦੋਂ ਮੈਂ ਪੈਦਾ ਹੋਈ, ਮੇਰੇ ਬੋਡੀ ਪਾਰਟ ਹੀ ਨਹੀਂ ਸੀ।
ਹੂੰ ਹੂੰ। ਉਹ ਠੀਕ ਹੈ। ਹੂੰ।
ਜੀ, ਮੇਰੇ ਜਿੱਦਾਂ ਕਿ ਸ਼ਾਇਦ ਜਾਂ ਇਹਦੇ 'ਚ ਕੋਈ ਮੇਲ ਫੀਮੇਲ ਦਾ ਹੋਣਾ ਲਾਜ਼ਮੀ ਨਹੀਂ ਹੁੰਦਾ ਹੈਗਾ।
ਕੋਈ ਮੇਲ ਫੀਮੇਲ ਦਾ ਕੋਈ ਪਾਰਟ ਨਹੀਂ ਸੀ ਕੁਝ ਵੀ ਹੈ?
ਸੋ ਮੇਰੇ ਉਹ ਬੋਡੀ ਪਾਰਟ ਹੀ ਨਹੀਂ ਸੀਗਾ।
ਓਕੇ। ਹੂੰ
ਤੇ ਉਸ ਟਾਈਮ ਤਾਂ ਜੇ ਮੈਂ ਚਾਹੁੰਦੀ ਤੇ ਫਿਰ ਮੈਂ ਬੰਦਿਆਂ ਵਾਂਗੂ ਵੀ ਕਰ ਸਕਦੀ ਸੀਗੀ, ਮੈਂ ਤਾਂ ਬੰਦਾ ਵੀ ਬਣ ਸਕਦੀ ਸੀਗੀ, ਹਨਾ।
ਹੂੰ ਹੂੰ ਹੂੰ
ਪਰ ਜਿਹੜੀ ਰੂਹ ਰੱਬ ਨੇ ਦਿੱਤੀ ਸੀਗੀ ਉਹਨੇ ਵੀ ਤਾਂ ਨਾਲ ਨਾਲ ਚੱਲਣਾ ਸੀ, ਜਿਹੜੀ ਐਨਰਜੀ ਲੈ ਕੇ ਮੈਂ ਪੈਦਾ ਹੋਈ ਉਹਨੇ ਵੀ ਤਾਂ ਨਾਲ ਨਾਲ ਚੱਲਣਾ ਸੀਗਾ। ਮੈਂ ਕਿਉਂ ਐਂਡ ਤੇ ਜਾ ਕੇ ਐਜ਼ ਅ ਔਰਤ ਹੀ ਨਿਕਲੀ?
ਹੂੰ
ਮੈਂ ਚਾਹੁੰਦੀ ਤਾਂ ਫਿਰ ਮੈਂ ਸ਼ੁਰੂ ਤੋਂ ਬੰਦਿਆਂ ਵਾਂਗੂ ਬਿਹੇਵ ਕਰਕੇ, ਮੈਂ ਬੰਦਿਆਂ, ਮਰਦ ਪ੍ਰਧਾਨ ਸਮਾਜ ਸੀ ਉਹ ਜਿੱਥੋਂ ਮੈਂ ਆਈ ਹਾਂ, ਤੇ ਮੈਂ ਬੰਦਿਆਂ ਵਾਂਗੂ ਵੀ ਰਹਿ ਸਕਦੀ ਸੀਗੀ।
ਹੂੰ ਹੂੰ।
ਜਾਂ ਤੁਸੀਂ ਆਪਣੇ ਲੋਕ ਜਿਹੜੇ ਆ ਇਹ ਏਦਾਂ ਕਰਦੇ ਆ ਨਾ ਵੀ ਲਾਈਕ ਤੁਹਾਡੀ ਜਿਹੜੀ ਸੈਕਸ਼ੁਅਲਿਟੀ ਆ, ਭਾਈ ਸੈਕਸ਼ੁਅਲਿਟੀ ਜਨਮ ਤੋਂ ਹੀ ਨਹੀਂ ਆ ਜਾਂਦੀ ਬੰਦੇ ਦੇ ਅੰਦਰ, ਉਹ ਭਾਵਨਾਵਾਂ ਜਨਮ ਤੋਂ ਨਹੀਂ ਆਉਂਦੀਆਂ। 15-16 ਸਾਲ ਤੱਕ ਬੰਦਾ ਨਾਰਮਲੀ ਰਹਿੰਦਾ। ਹੁਣ ਜੇ ਮੈਂ ਕਹਾਂ ਕਿ ਮੈਂ ਜੰਮਦੀ ਸੈਕਸ਼ੂਅਲ ਡਿਮਾਂਡ ਕਰ ਲਈ ਸੀਗੀ ਕਿ ਮੈਂ ਤਾਂ ਬੰਦੇ ਨਾਲ ਹੀ ਸੈਕਸ ਕਰਨਾ ਆ, ਮੈਂ ਤਾਂ ਔਰਤ ਨਾਲ ਹੀ ਸੈਕਸ ਕਰਨਾ ਆ।
ਪਰ ਅੱਛਾ ਭੈਣ ਮੇਰੀਏ, ਇੱਕ ਸਵਾਲ ਹੈ ਵੀ ਜਦੋਂ ਤੁਸੀਂ ਜੰਮਦੇ ਕੋਈ ਨਾ ਮੇਲ ਨਾ ਫੀਮੇਲ ਸੀਗਾ ਤੇ ਤੁਹਾਡੀ ਆਵਾਜ਼ ਬਿਲਕੁਲ ਫੀਮੇਲ ਵਰਗੀ, ਤੁਸੀਂ ਤੁਹਾਡਾ ਫੀਮੇਲ ਆ ਤੁਹਾਡੀ ਆਵਾਜ਼ ਹੈਗੀ, ਤੇ ਪਰ ਫਿਰ ਉਸ ਤੋਂ ਬਾਅਦ ਜਿਵੇਂ ਕੋਈ ਬੱਚਾ ਪੈਦਾ ਜਾਂ ਕਿਸੇ ਮਰਦ ਔਰਤ ਨਾਲ ਕੋਈ ਰਿਲੇਸ਼ਨ ਨਹੀਂ ਬਣ ਸਕਦੇ ਨਾ?
ਜਾਂ ਜੀ, ਬਿਲਕੁਲ ਵੀ ਨਹੀਂ।
ਓਕੇ, ਠੀਕ ਹੈ। ਸੋ ਇਹ ਤਾਂ ਹੈਗਾ ਵੀ ਗਾਂਹ ਤੁਸੀਂ ਬੱਚਾ ਨਹੀਂ, ਇਹ ਤਾਂ ਦੇਖੋ ਜਿਹੜਾ ਤੁਹਾਡਾ ਹੈਗਾ ਤੁਸੀਂ ਇਹ ਤਾਂ ਅਕਾਲ ਪੁਰਖ ਨੇ ਦਿੱਤਾ ਨਾ, ਅਕਾਲ ਪੁਰਖ ਜਿਹੜੇ
ਹਰ ਇੱਕ ਚੀਜ਼ ਅਕਾਲ ਪੁਰਖ ਦੀ ਹੀ ਬਣਾਈ ਹੋਈ ਆ। LGBT community ਕੋਈ ਬਾਹਰੋਂ ਨਹੀਂ ਆ ਗਈ, ਉਹ ਕਮਿਊਨਿਟੀ ਵੀ ਜਿਹੜੀ ਰੱਬ ਦੀ ਹੀ ਰਚੀ ਹੋਈ ਆ। ਅਸੀਂ ਬਿਲਕੁਲ ਵੀ ਨਹੀਂ ਕਹਿ ਸਕਦੇ ਜੇ ਉਹਨਾਂ ਦੀਆਂ ਸੈਕਸ਼ੂਅਲ ਓਰੀਐਂਟੇਸ਼ਨ ਆ, ਸੈਕਸ ਦੇ ਪ੍ਰਤੀ ਉਹਨਾਂ ਦਾ ਕਿਹਨਾਂ ਨਾਲ ਰੁਝਾਨ ਆ, ਉਹ ਲੇਟਰ ਉਹਨਾਂ ਦੇ ਸਮਝ ਚ ਆਇਆ, ਉਹਦੇ ਕਰਕੇ ਉਹ ਆਪਣੇ ਸਮਾਜ ਤੋਂ ਅਸੀਂ ਉਹਨਾਂ ਨੂੰ ਅਲੱਗ ਦੇਖਣ ਲੱਗ ਗਏ। ਇਹ ਚੀਜ਼ ਸਹੀ ਤਾਂ ਨਹੀਂ ਆ। ਹੁਣ ਜੇ ਮੈਂ
ਨਹੀਂ ਭੈਣ ਮੇਰੀ, ਹਾਂ, ਨਹੀਂ ਨਹੀਂ ਨਹੀਂ, ਦੇਖੋ ਜਿਹੜਾ ਆਪਣਾ ਟਾਕ ਸ਼ੋ ਸੀਗਾ ਆਪਣਾ, ਜਿਹੜਾ ਬੰਦੇ ਇੱਕ ਨਾਰਮਲ ਮੇਲ ਹੈ, ਇੱਕ ਨਾਰਮਲ ਫੀਮੇਲ ਹੈ, ਉਹ ਆਪਣੇ ਆਪ ਨੂੰ ਚੇਂਜ ਕਰਕੇ ਫੀਮੇਲ ਫੀਮੇਲ, ਮੇਲ ਮੇਲ ਨਾਲ ਰਿਲੇਸ਼ਨ ਬਣਾਉਂਦੇ ਨੇ। ਤੁਹਾਡਾ ਮੇਰਾ ਖਿਆਲ ਨਹੀਂ ਆਪਾਂ ਗੱਲਬਾਤ ਸੀਗੀ ਇਹਦੀ, ਇਹ ਇੱਕ ਵੱਖਰਾ।
ਤੇ
ਪਰ ਇੱਕ ਬਾਣੀ ਦੇ ਵਿੱਚ ਭੈਣ ਮੇਰੀ, ਮੈਂ ਇੱਕ ਤੋਂ ਸਵਾਲ, ਬਾਣੀ 'ਚ ਕਾਮ ਕ੍ਰੋਧ ਲੋਭ ਮੋਹ ਦਾ ਜ਼ਿਕਰ ਕੀਤਾ। ਜਿਹੜਾ ਕਾਮ ਹੈ ਇੱਕ ਹਿਊਮਨ ਦੇ ਉੱਪਰ ਬਹੁਤ ਵੱਡੀ ਚੀਜ਼ ਹੈ, ਬਾਣੀ ਵੀ ਕਹਿ ਰਹੀ ਹੈ। ਪਰ ਫਿਰ ਜਿੱਦਾਂ ਤੁਸੀਂ ਹੋ, ਤੁਸੀਂ ਕੋਈ ਇਹ ਚੀਜ਼ਾਂ ਨੂੰ ਫੀਲ ਕਰਦੇ ਹੋ ਕਾਮ ਨੂੰ?
ਬਿਲਕੁਲ ਮਹਿਸੂਸ ਕਰਦੀ ਹਾਂ, ਬਿਲਕੁਲ। ਮੈਂ ਜਦੋਂ ਅਰਾਊਂਡ, ਮੈਨੂੰ ਪਤਾ ਕਿ ਜਦੋਂ ਮੈਨੂੰ ਫਸਟ ਟਾਈਮ ਅਟਰੈਕਸ਼ਨ ਹੋਈ ਸੀ, ਮੈਂ 16 ਸਾਲ ਦੀ ਸੀ, ਮੈਨੂੰ ਬਿਲਕੁਲ ਪਤਾ ਆ।
ਹੂੰ ਹੂੰ
16 ਦੀ ਏਜ ਦੇ ਵਿੱਚ ਮੈਨੂੰ ਅਟਰੈਕਸ਼ਨ ਹੋਈ ਸੀ ਮੁੰਡਿਆਂ ਪ੍ਰਤੀ। ਉਹ ਤੋਂ ਪਹਿਲਾਂ ਮੈਂ ਨਾਰਮਲ ਕੁੜੀਆਂ ਵਾਂਗੂ ਰਹਿੰਦੀ ਸੀਗੀ, ਤੇ ਫਿਰ ਉਹ ਅਟਰੈਕਸ਼ਨ ਮੈਨੂੰ ਮੁੰਡਿਆਂ ਲਈ ਹੋਈ ਹੀ ਕਿਉਂ?
ਓਕੇ।
ਮੈਂ ਸ਼ੁਰੂ ਤੋਂ ਕੁੜੀਆਂ ਵਾਂਗੂ ਹੀ ਕਿਉਂ ਰਹਿ ਰਹੀ ਸੀ? ਜੇ ਮੈਂ ਅਗਰ ਮੇਰੇ ਅੰਦਰ ਮੈਂ ਤਾਂ ਚਾਹੇ ਮੁੰਡਿਆਂ ਵਾਂਗੂ ਵੀ ਰਹਿ ਸਕਦੀ ਸੀ, ਪਰ ਜਿਹੜੀ ਅੰਦਰ ਇੱਕ ਸੋਲ ਆ, ਇੱਕ ਰੂਹ ਆ, ਅਸੀਂ ਉਹਨੂੰ ਤੇ ਨਹੀਂ ਡਿਨਾਈ ਕਰ ਸਕਦੇ ਨਾ। ਸੋ ਉਹੀ ਪ੍ਰੋਸੈਸ ਲਾਈ ਹੁੰਦਾ ਵਾ LGBT community ਤੇ ਵੀ, ਜਿਨ੍ਹਾਂ 'ਚ ਲੇਟਰ ਔਨ ਜਾ ਕੇ ਸੈਕਸ਼ੂਅਲ ਫੀਲਿੰਗਸ ਜਦੋਂ ਹੁੰਦੀ ਆ, ਅਟਰੈਕਸ਼ਨ ਹੁੰਦੀ ਆ, ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਇਨ ਐਕਚੁਅਲ ਉਹ ਹੈਗੇ ਕੀ ਆ। ਸਾਡੇ ਜਿਹੜੇ ਪੰਜਾਬੀ ਭਾਈਚਾਰਾ ਆ, ਅਸੀਂ ਇਸ ਚੀਜ਼ ਨੂੰ ਕਦੇ ਵੀ ਡਿਫਾਈਨ ਨਹੀਂ ਕਰ ਪਾਵਾਂਗੇ, ਕਿਉਂਕਿ ਜਿਹੜੀ ਇੰਨੀ ਐਜੂਕੇਸ਼ਨ ਦੀ ਕਮੀ ਆ, ਇੰਨੀ ਜ਼ਿਆਦਾ ਕੋਈ ਉੱਠਦਾ ਆ ਕਿ ਇਹਨਾਂ ਦੇ ਸੈਕਸ਼ੂਅਲ ਪਾਰਟ ਛੋਟੇ ਆ, ਇਹਨਾਂ ਦਾ ਆਹ ਕੁਝ ਏਦਾਂ ਆ।
ਹੂੰ ਨਹੀਂ, ਨੌਲੇਜ ਨਹੀਂ ਹੈ। ਹਾਂ, ਇਹਦੀ ਐਜੂਕੇਸ਼ਨ।
ਤੁਸੀਂ ਪਰਮਾਤਮਾ ਤੋਂ ਉੱਪਰ ਨਹੀਂ ਹੋਗੇ।
ਹੂੰ
ਉਹ ਚਾਹੁੰਦੇ ਆ ਕਿ ਉਹ ਸ਼ਾਇਦ ਬੰਦਿਆਂ ਵਾਂਗੂ ਬਿਹੇਵ ਕਰਨ। ਬਹੁਤ ਲੰਬਾ ਸਮਾਂ ਟਰਾਈ ਕਰਦੇ ਆ। ਮੈਂ ਇਸ ਕਮਿਊਨਿਟੀ ਦੇ ਵਿੱਚ ਰਹੀ ਆ, ਬਹੁਤ ਲੌਂਗ ਟਾਈਮ ਰਹੀ ਆ।
ਹੂੰ ਹੂੰ
ਮੈਂ ਟਿਲ ਨਾਓ ਉਹਨਾਂ ਦੀ ਹੈਲਪ ਕਰਦੀ ਆ ਜਿਹੜੇ ਪੰਜਾਬ ਤੋਂ ਸਟਰਗਲ ਕਰਕੇ ਬਾਹਰ ਨਿਕਲ ਕੇ ਇੱਥੇ LGBT community ਆ ਰਹੀ ਆ, ਜਿਨ੍ਹਾਂ ਨੂੰ ਪ੍ਰੋਪਰ ਐਜੂਕੇਸ਼ਨ ਹੀ ਨਹੀਂ ਹੈਗੀ, ਕਿਉਂਕਿ ਸਾਡੇ ਉੱਥੇ ਇੰਡੀਆ 'ਚ ਸਿਸਟਮ ਹੀ ਹੈ ਨਹੀਂ ਐਜੂਕੇਸ਼ਨ ਦਾ। ਤੇ ਹੁਣ ਮੈਂ ਇਹ ਚੀਜ਼ ਪੁੱਛਣਾ ਚਾਹੁੰਦੀ ਆ, ਠੀਕ ਆ, LGBT ਦੇ ਵਿੱਚ ਤੁਸੀਂ ਕਿਹਾ ਕਿ ਜਾਤ ਪਾਤ ਦਾ ਹਨਾ, ਕਿ ਇਹ ਸੰਧੂ ਵਾ, ਇਹ ਜੱਟ ਨਹੀਂ ਹੋਣਾ, ਵੀ ਇਹ ਕੁਛ ਹੋਰ ਹੀ ਹੋਣਾ ਆ।
ਨਹੀਂ ਤੁਸੀਂ ਹੂੰ ਹੂੰ ਹੂੰ
ਕਿ ਮੈਂ ਅਗਰ ਮੈਂ ਸਿੱਖ ਪਰਿਵਾਰ 'ਚ ਪੈਦਾ ਹੋਈ ਆ, ਮੈਂ ਕੱਲ ਨੂੰ ਆਪਣੇ ਆਪ ਨੂੰ ਸਿੱਖ ਕਲੇਮ ਕਰਾਂ, ਕਿਉਂ ਨਹੀਂ ਕਰਨ ਦਿੱਤਾ ਜਾਂਦਾ ਫਿਰ?
ਨਹੀਂ ਨਹੀਂ, ਇਦਾਂ ਨਹੀਂ। ਦੇਖੋ, ਕਈ ਵਾਰੀ ਕੁਛ ਨਾ ਜਿਹੜਾ ਇੰਡੀਆ ਹੈਗਾ, ਗੱਲ ਤਾਂ ਸੁਣ ਲਓ ਇੱਕ ਮਿੰਟ ਭੈਣ ਮੇਰੀਏ, ਜਿਹੜਾ ਇੰਡੀਆ ਹੈਗਾ ਉਹ ਕਿਤੇ ਨਾ ਕਿਤੇ ਸਿੱਖਾਂ ਨਾਲ ਗੇਮ ਖੇਡ ਹੋ ਰਹੀ ਹੈ।
ਨੋ ਨੋ ਨੋ
ਜਿਹੜਾ ਪੰਜਾਬ ਦੇ ਵਿੱਚ ਨਸ਼ਾ ਇੰਨਾ ਆ ਰਿਹਾ, ਪਿੱਛੇ ਕਿਤੇ ਨਾ ਕਿਤੇ ਫੈਡਰਲ ਹੈ। ਬੱਚੇ ਨੂੰ ਗਾਉਣ ਵਾਲਿਆਂ ਦੇ ਪ੍ਰਤੀ ਲਾ ਕੇ ਐਜੂਕੇਸ਼ਨ ਤੋਂ ਦੂਰ ਕਰਨਾ ਕਿਤੇ ਨਾ ਕਿਤੇ ਫੈਡਰਲ ਹੈ। ਇੱਕ ਕਿਸੇ ਧਰਮ ਨੂੰ ਬਦਨਾਮ ਕਰਨਾ, ਕਿਉਂਕਿ ਜੋ ਮਰਜ਼ੀ ਆ, ਮੈਂ ਇਹ ਨਹੀਂ ਕਹਿ ਰਿਹਾ। ਇੱਕ ਜਿਹੜਾ ਬੰਦਾ ਜਿਵੇਂ ਤੁਸੀਂ ਹੋ, ਤੁਹਾਡਾ ਤਾਂ ਕੋਈ ਇਸ਼ੂ ਹੀ ਨਹੀਂ ਹੈ। ਕੁਝ ਨਾਰਮਲ ਮਰਦ ਨੇ, ਉਹ ਬੱਚਾ ਪੈਦਾ ਵੀ ਕਰ ਸਕਦੇ ਨੇ, ਉਹ ਪਤਨੀ ਦੇ ਨਾਲ ਵੀ ਜਾਂਦੇ ਨੇ, ਵਿਆਹ ਵੀ ਕਰਾਉਂਦੇ ਨੇ, ਪਰ ਸਟਿਲ ਉਹ ਬੰਦੇ ਜਿਹੜੇ ਨੇ ਉਹ ਇੱਕ ਵੱਖਰਾ ਸਿਸਟਮ ਨਾਲ ਜ਼ਿੰਦਗੀ ਆਪਣੀ ਵੱਖਰੇ ਤਰੀਕੇ ਨਾਲ ਉਹ ਲੋਕ ਜਿਉਂਦੇ ਨੇ। ਸੋ ਆਪਾਂ ਉਹਨਾਂ ਦੀ ਗੱਲਬਾਤ ਕਰ ਰਹੇ ਸੀਗੇ, ਉਹਦੇ ਚ ਤੁਹਾਡਾ ਮੇਰਾ ਖਿਆਲ ਤੁਸੀਂ ਤਾਂ ਇੱਕ ਅਕਾਲ ਪੁਰਖ ਨੇ ਤੁਹਾਨੂੰ ਇਸ ਤਰ੍ਹਾਂ ਪੈਦਾ ਕੀਤਾ, ਉਹਨਾਂ ਨੂੰ ਨਹੀਂ ਕੀਤਾ ਹੈਗਾ।
ਨੋ ਨੋ ਨੋ, ਬਿਲਕੁਲ ਨਹੀਂ।
ਉਹਨਾਂ ਦੇ ਤਾਂ ਭੁੱਸ
ਨੋ ਨੋ ਨੋ, because ਉਹ ਇਨਸਾਨ ਆਪਣੇ ਲਈ ਅੱਜ ਤੱਕ ਬੋਲ ਹੀ ਨਹੀਂ ਪਾਏ, ਕਿਉਂਕਿ ਜਿਹੜੀ ਸਾਡੀ ਕਮਿਊਨਿਟੀ ਆ, ਪੰਜਾਬੀ, ਪੰਜਾਬ ਦੇ ਲੋਕ ਆ, ਇਹਨਾਂ ਦੀਆਂ ਧਾਰਨਾਵਾਂ ਇੱਕ ਹਾਈ ਲੈਵਲ ਤੇ ਜਾ ਚੁੱਕੀਆਂ ਆ, ਜਿਹਦੇ ਵਿੱਚ ਇਹਨਾਂ ਨੂੰ ਕਿਸੇ ਵੀ ਚੀਜ਼ ਦਾ ਇੱਕ ਤਾਂ ਨਾ ਪ੍ਰੋਪਰ ਨੌਲੇਜ ਹੁੰਦੀ ਆ, ਨਾ ਇਹਨਾਂ ਕੋਲ ਕਿਸੇ ਚੀਜ਼ ਦੇ ਪ੍ਰੋਪਰ ਅਰਥ ਹੁੰਦੇ ਆ। ਅਸੀਂ ਕੀ ਕਰ ਸਕਦੇ ਆ? ਅਸੀਂ ਜੱਜਮੈਂਟ ਦੇ ਆਧਾਰ ਤੇ ਬੰਦੇ ਨੂੰ ਸਿਰੋਂ ਲੈ ਕੇ ਪੈਰੋਂ ਖੋਲ ਦਿੰਦੇ ਆ, ਜਸਟ ਸਟ੍ਰੇਟ ਵੇ ਜੱਜਮੈਂਟ। ਤੁਸੀਂ ਇਸ ਚੀਜ਼ ਤੋਂ ਡਿਨਾਈ ਨਹੀਂ ਕਰ ਸਕਦੇ।
ਨਹੀਂ, ਤੁਸੀਂ ਗੱਲ ਹੀ ਨਹੀਂ ਸਮਝ ਰਹੇ।
ਸਾਡੇ ਪੰਜਾਬੀ ਸਿਰਫ ਜੱਜਮੈਂਟ ਕਰ
ਦੇਖੋ, ਜਿਹੜਾ ਤੁਸੀਂ ਮੇਰੀ ਗੱਲ ਅੰਡਰਸਟੈਂਡ ਕਰੋ, ਜਿਹੜਾ ਤੁਸੀਂ ਹੋ ਉਹ ਆਪਣੇ ਸਾਡੀਆਂ ਭੈਣਾਂ ਆਪਣੇ ਵਿਆਹ ਸ਼ਾਦੀਆਂ ਤੇ ਆਉਂਦੇ ਸੀਗੇ, ਮੈਨੂੰ ਯਾਦ ਹੈ ਇੱਕ ਸਾਡੇ ਕੱਪੜੇ ਸਿਉਂਦੇ ਸੀਗੇ ਤਾਂ ਉਹ ਵੀ ਸੇਮ ਸਿਸਟਮ ਦੇ ਥੱਲੇ ਆਉਂਦੇ ਸੀ। ਪਰ ਆਪਾਂ ਇੱਕ ਉਹ ਗੱਲ ਕਰ ਰਹੇ ਵੀ ਜਿਹੜੇ ਲੋਕ ਆਪਣੇ ਆਪ ਨੂੰ ਬਦਲਦੇ ਨੇ, ਇੱਕ ਮੇਲ ਹੈ, ਉਹ ਬੱਚੇ ਪੈਦਾ ਕਰ ਸਕਦਾ, ਪਤਨੀ ਨਾਲ ਰਹਿ ਸਕਦਾ, ਸਾਰਾ ਕੁਝ ਕਰ ਸਕਦਾ, ਉਹ ਤੁਹਾਡੇ ਵਿੱਚੋਂ ਨਹੀਂ ਹੈ। ਆਪਾਂ ਉਹਨਾਂ ਦੀ ਗੱਲ ਕਰਦੇ ਸੀ ਜਿਹੜਾ।
ਮੈਂ ਉਸੇ ਚੀਜ਼ ਦੀ ਇੱਕ ਐਗਜ਼ਾਮਪਲ ਦੇ ਰਹੀ ਹਾਂ। ਕੋਈ ਆਪਣੇ ਆਪ ਨੂੰ ਬਦਲਦਾ ਨਹੀਂ ਹੁੰਦਾ।
ਹਾਂ ਹਾਂ ਓਕੇ
ਜੋ ਜਿਸ ਨੂੰ ਜਿਹੋ ਜਿਹਾ ਕਿਰਦਾਰ ਉਸ ਅਕਾਲ ਪੁਰਖ ਨੇ ਸਾਜਿਆ ਆ, ਉਹਨੇ ਉਹੀ ਕਿਰਦਾਰ ਨਿਭਾਉਣਾ ਆ। ਬਸ ਗੱਲ ਸਿਰਫ ਇਹ ਆ ਕਿ ਸਾਡੀ ਲੈਕ ਆਫ ਐਜੂਕੇਸ਼ਨ ਸਾਨੂੰ ਉੱਥੇ ਤੱਕ ਜਾਣ ਹੀ ਨਹੀਂ ਦਿੰਦੀ ਕਿ ਅਸੀਂ ਪਹਿਲਾਂ ਆਪਣੇ ਆਪ ਨੂੰ ਟੋਈਏ, ਫਿਰ ਅਸੀਂ ਆਪਣੇ ਆਪ ਤੇ ਗੱਲ ਕਰੀਏ।
ਓਕੇ। ਸੋ ਤੁਸੀਂ ਕਹਿੰਦੇ ਆ ਵੀ ਜਿਹੜਾ ਇੱਕ ਮੇਲ ਮੇਲ ਨੂੰ ਲਾਈਕ ਕਰਦਾ, ਵੀ ਉਹ ਅਕਾਲ ਪੁਰਖ ਨੇ ਬਣਾਇਆ ਹੀ ਇਦਾਂ, ਤੋਂ ਉਹਦਾ ਕੋਈ ਹਾਰਮੋਨਸ ਚੇਂਜ ਨਹੀਂ ਹੋ ਰਿਹਾ।
ਹਾਂ, ਬਿਲਕੁਲ ਉਹਨਾਂ, ਬਿਲਕੁਲ ਨੋ ਨੋ।
ਓਕੇ, ਠੀਕ ਹੈ, ਠੀਕ ਹੈ।
ਜਾਂ ਮੈਂ ਇਹ ਕਹਿੰਦੀ ਹਾਂ ਕਿਉਂਕਿ ਜਿੰਨਾ ਮੈਂ ਇਸ ਚੀਜ਼ ਤੇ ਸਟੱਡੀ, ਕਿਉਂਕਿ ਮੈਂ ਆਲਮੋਸਟ 8 ਸਾਲ ਇਸ ਚੀਜ਼ ਤੇ ਸਟੱਡੀ ਕੀਤੀ ਆ।
ਸੋ ਤੁਸੀਂ ਜਿੱਦਾਂ ਤੁਸੀਂ ਉਹ ਤੁਹਾਨੂੰ ਵੈਸੇ
ਮੈਂ ਖੁਦ ਟਿਕਟੋਕਰ ਆ।
ਹੂੰ।
ਮੈਂ 8 ਸਾਲ ਇਸ ਚੀਜ਼ ਤੇ ਸਟੱਡੀ ਕੀਤੀ ਆ। ਲੇਟਰ ਔਨ ਲੋਕਾਂ ਨੂੰ ਜਦੋਂ ਪਤਾ, ਮੈਂ ਤਾਂ ਉਸ ਭਾਈਚਾਰੇ ਦੇ ਵਿੱਚ ਰਹੀ ਵੀ ਨਹੀਂ ਬਹੁਤਾ ਟਾਈਮ, ਮੈਂ 6 ਸਾਲ ਰਹੀ।